ਸੋ ਅੱਜ ਫੇਰ ਇੱਕ ਸਕੂਲ ਦੇ ਵਿੱਚ ਲੈ ਕੇ ਆਏ ਹਾਂ, ਜਿੱਥੇ ਕਿ ਪੁਰਾਤਨ ਸਮੇਂ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਪੁਰਾਣੇ ਸਮੇਂ ਦੇ ਵਿੱਚ ਸਾਡੇ ਜਿਹੜੇ ਬਜ਼ੁਰਗ ਸੀ, ਦਾਦੀਆਂ ਮਾਵਾਂ ਸਾਡੀਆਂ, ਉਹ ਬੜੇ ਚਾਵਾਂ ਦੇ ਨਾਲ ਦੀਵਾਲੀ ਜਿਹੜੀਆਂ ਮਨਾਉਂਦੀਆਂ ਸੀ। ਕਿੱਦਾਂ ਮਨਾਉਂਦੀਆਂ ਸੀ ਦੀਵਾਲੀਆਂ? ਗੋਹਾ ਫੇਰ ਕੇ ਤੇ ਘਰ ਦੇ ਵਿੱਚ ਰੰਗੋਲੀ ਬਣਾਉਂਦੇ ਸੀ, ਬੜੇ ਵਧੀਆ ਵਧੀਆ ਪੇਂਟਿੰਗ ਕਰਦੀਆਂ ਸੀਗੀਆਂ। ਫਿਰ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਅੱਜ ਕਿ ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ ਨੇ ਬੜੀ ਮਿਹਨਤ ਦੇ ਨਾਲ ਰੰਗੋਲੀ ਤਿਆਰ ਕੀਤੀ ਏ। ਉਧਰ ਇੱਕ ਤਸਵੀਰ ਤੁਹਾਨੂੰ ਦਿਖਾਵਾਂਗੇ, ਬੇਟੀ ਬਚਾਓ ਬੇਟੀ ਪੜ੍ਹਾਓ, ਉਹ ਵੀ ਬੜਾ ਵਧੀਆ ਮੈਸੇਜ ਜਿਹੜਾ ਦਿੱਤਾ। ਹਰ ਇੱਕ ਰੰਗੋਲੀ ਦੇ ਵਿੱਚ ਜਿਹੜਾ ਹੈ ਉਹ ਕੋਈ ਨਾ ਕੋਈ ਬੱਚਿਆਂ ਵੱਲੋਂ ਮੈਸੇਜ ਦਿੱਤਾ ਗਿਆ। ਬੜੀ ਵੱਡੀ ਗੱਲ ਆ ਕਿ ਐਦਾਂ ਦੇ ਜਿਹੜੇ ਬੱਚੇ ਨੇ ਉਹ ਵੀ ਹੈਗੇ ਨੇ ਕਿ ਜਿਹੜੇ ਐਦਾਂ ਦੇ ਮੈਸੇਜ ਦਿੰਦੇ ਨੇ ਤੇ ਨਾਲ ਦੀ ਨਾਲ ਐਦਾਂ ਦੀ ਰੰਗੋਲੀ ਵੀ ਬਣਾਉਂਦੇ ਨੇ। ਸੋ ਨਿੱਜੀ ਸਕੂਲ ਦੇ ਵਿੱਚ ਲੈ ਕੇ ਆਏ ਆ ਆਪਾਂ, ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਆ ਕਿ ਬਹੁਤ ਵਧੀਆ ਰੰਗੋਲੀ ਬਣਾਈ ਹੈ। ਪੁਰਾਤਨ ਸਮੇਂ ਦੇ ਵਿੱਚ ਸਾਡੇ ਜਿਹੜੇ ਦਾਦੀ ਕਹਿ ਲਓ ਜਾਂ ਮਾਤਾਵਾਂ ਕਹਿ ਲਓ, ਉਹ ਘਰ ਦੇ ਵਿੱਚ ਐਦਾਂ ਦੀਆਂ ਮਿੱਟੀ ਦੀਆਂ ਜਿਹੜੀ ਹੀ ਦੀਵਾਲੀ ਬਣਾਉਂਦੇ ਸੀ ਤੇ ਨਾਲ ਦੀ ਨਾਲ ਦੀਵਾਰਾਂ ਦੇ ਉੱਤੇ ਪੇਂਟਿੰਗ ਕਰਦੇ ਸੀਗੇ। ਪਰ ਅੱਜ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ। ਸੋ ਆਪਾਂ ਗੱਲਬਾਤ ਵੀ ਕਰਦੇ ਹਾਂ, ਉੱਥੋਂ ਦੇ ਜਿਹੜੇ ਬੱਚੇ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ। ਸੋ ਉੱਥੋਂ ਦੇ ਜਿਹੜੇ ਬੱਚੇ ਨੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ, ਕੀ ਕਹਿਣਾ। ਨਮਸਕਾਰ, ਕੀ ਨਾਮ ਜੀ?
ਦਿਵਿਆਂਸ਼ੂ।
ਇੱਕ ਲੜਕੀ ਕਿੱਦਾਂ ਲੱਗਦਾ ਪਿਆ ਕਿ ਆ ਜਿਹੜਾ ਅਹ ਜਿਹੜਾ ਦੀਵਾਲੀ ਦਾ ਤਿਉਹਾਰ ਜਿਹੜਾ ਤੁਹਾਡੇ ਸਕੂਲ ਦੇ ਵਿੱਚ ਮਨਾਇਆ ਜਾ ਰਿਹਾ, ਪੁਰਾਤਨ ਸਮੇਂ ਦੀਆਂ ਤਸਵੀਰਾਂ ਜਿਹੜੀਆਂ ਫਿਰ ਅੱਜ ਇੱਕ ਇੱਕ ਵਾਰੀ ਜਿਹੜੀਆਂ ਨੇ ਤੁਸੀਂ ਦਿਖਾ ਦਿੱਤੀਆਂ।
ਸਭ ਤੋਂ ਪਹਿਲਾਂ ਤੇ ਹੈਪੀ ਦੀਵਾਲੀ ਟੂ ਆਲ। ਤੇ ਤੁਹਾਨੂੰ ਮੈਂ ਸਭ ਤੋਂ ਪਹਿਲਾਂ ਦੱਸਣਾ ਚਾਹਾਂਗਾ ਕਿ ਇਹ ਜਿਹੜਾ ਦੀਵਾਲੀ ਦਾ ਫੰਕਸ਼ਨ ਹੈ, ਇਹ ਸਾਡੇ ਸਕੂਲ ਹਰ ਸਾਲ ਮਨਾਇਆ ਜਾਂਦਾ ਤੇ ਅਸੀਂ ਹਰ ਸਾਲ ਇਹਦੇ ਵਿੱਚ ਪਾਰਟੀਸਪੇਟ ਕਰਦੇ ਹਾਂ। ਤੇ ਅਸੀਂ ਇਹ ਰੰਗੋਲੀ ਬਣਾਈ ਹੈ ਡਾਂਡੀਆ ਵਾਲੀ। ਇਹ ਰੰਗੋਲੀ ਉਸ 'ਤੇ ਹੈ ਕਿ ਸ਼੍ਰੀ ਰਾਮਚੰਦਰ ਜੀ ਜਦੋਂ ਅਯੋਧਿਆ ਦੇ ਵਿੱਚ ਘਰ ਆਏ ਤਾਂ ਲੋਕਾਂ ਨੇ ਜਸ਼ਨ ਮਨਾਇਆ, ਠੀਕ ਹੈ। ਤੇ ਇਹ ਇੱਧਰੋਂ ਰੰਗੋਲੀ ਸਾਡੀ ਬੇਟੀ ਬਚਾਓ ਬੇਟੀ ਪੜ੍ਹਾਓ, ਠੀਕ, ਤੇ ਪੋਲਿਊਸ਼ਨ ਵਾਲੀ ਰੰਗੋਲੀ ਵੀ ਬਣਾਈ ਹੈ ਯੋਗਾ ਦੀ। ਅੱਜ ਕੱਲ੍ਹ ਤੁਸੀਂ ਦੇਖ ਸਕਦੇ ਹੋ ਕਿ ਏਅਰ ਪੋਲਿਊਸ਼ਨ ਬਹੁਤ ਹੋ ਚੁੱਕਾ ਦਾ, ਇਸ ਕਰਕੇ ਇਹ ਰੰਗੋਲੀ ਸੰਦੇਸ਼ ਦਿੰਦੀ ਹੈ ਕਿ ਸਾਨੂੰ ਯੋਗਾ ਕਰਦੇ ਰਹਿਣਾ ਚਾਹੀਦਾ ਵਾ। ਤੇ ਉਧਰ ਸਾਡੇ ਬੱਚਿਆਂ ਨੇ ਐਗਜ਼ੀਬਿਸ਼ਨਾਂ ਵੀ ਬਣਾਈਆਂ ਨੇ, ਉਹ ਸਾਰੀਆਂ ਹੱਥ ਤੋਂ ਬਣੀਆਂ ਹੋਈਆਂ ਨੇ, ਕੋਈ ਬਾਜ਼ਾਰੋਂ ਨਹੀਂ ਲਿਆਂਦੀ ਗਈ, ਸਾਰੇ ਹੋਮਮੇਡ ਜੋ ਵੀ ਮਟੀਰੀਅਲ ਤਿਆਰ ਹੋਇਆ ਗਿਆ।
ਸੋ ਕਿੱਦਾਂ ਦੇਖਦੇ ਹੋ ਕਿ ਇਹ ਜਿਹੜੀਆਂ ਤਸਵੀਰਾਂ ਨੇ, ਜਿਹੜੀਆਂ ਬੜੀਆਂ ਪੁਰਾਤਨ ਤਸਵੀਰਾਂ ਨੇ, ਕਿਉਂਕਿ ਸਾਡੇ ਜਿਹੜੀਆਂ ਮਾਤਾਵਾਂ ਸੀ, ਦਾਦੀਆਂ ਸੀ, ਪਹਿਲਾਂ ਮਿੱਟੀ ਦੀ ਦੀਵਾਲੀ ਬਣਾਉਂਦੇ ਸੀਗੇ, ਗੋਹਾ ਫੇਰਨਾ ਘਰ ਦੇ ਵਿੱਚ, ਅੱਜ ਵੀ ਇਹ ਨਹੀਂ ਲੱਗਦਾ ਕਿਤੇ ਕਿਤੇ ਨਾ ਕਿਤੇ ਯਾਦ ਸਾਨੂੰ ਉਹਨਾਂ ਦੀ ਕਰਾ ਦਿੱਤੀ?
ਇਹ ਜੋ ਵੀ ਅੱਜ ਆਪਾਂ ਜੋ ਵੀ ਮਟੀਰੀਅਲ ਜਾਂ ਕੁਛ ਵੀ ਬਣਾਇਆ, ਇਹ ਸਾਡੇ ਸਾਰੇ ਟੀਚਰ, ਸਾਡੇ ਡਰਾਇੰਗ ਦੇ ਟੀਚਰ ਰਮਨਜੀਤ ਮੈਮ, ਸਾਡੇ ਪ੍ਰਿੰਸੀਪਲ ਮੈਮ ਰਿਚਾ ਮੈਡਮ, ਇਹ ਸਾਰਿਆਂ ਦੇ ਕਰਕੇ ਜੋ ਵੀ ਆਪਾਂ ਕੰਪੀਟੀਸ਼ਨ ਕੀਤਾ।
ਇੱਧਰ ਇੱਧਰ
ਤੇ ਜੋ ਹੁਣੇ ਸਰ ਨੇ ਕਿਹਾ ਕਿ ਜੋ ਵੀ ਸਾਡੇ ਮਾਤਾਵਾਂ, ਉਹ ਸਾਡੇ ਸਾਡੇ ਟੀਚਰ ਹੀ ਨੇ ਜੋ ਸਾਨੂੰ ਸਾਰੇ ਪੁਰਾਣੇ ਸਮੇਂ ਬਾਰੇ ਦੱਸਦੇ ਨੇ, ਇਸ ਕਰਕੇ ਆਪਾਂ ਜੋ ਵੀ ਰੰਗੋਲੀ ਤਿਆਰ ਕਰਦੇ ਹਾਂ।
ਪ੍ਰਿੰਸੀਪਲ ਮੈਡਮ ਆ ਉੱਥੇ ਖਲੋਤੇ ਆ, ਉਹਨਾਂ ਦੀ ਕਰ ਲਾ। ਕਿਹੜੇ ਨੂੰ? ਉਹ ਪਰੇ। ਚੱਲ ਮੈਂ ਅੱਗੇ ਗੱਲ ਕਰਦਾ ਤੇਰੇ ਨਾਲ।
ਸੋ ਫਿਰ ਕਿੱਦਾਂ ਦਾ ਲੱਗਦਾ ਹੈ ਕਿ ਹਰ ਸਾਲ ਜਦੋਂ ਗ੍ਰੀਨ ਦੀਵਾਲੀ ਵੀ ਕਿਹਾ ਜਾਂਦਾ ਹੈ ਤੇ ਨਾਲ ਰੰਗੋਲੀ ਵੀ ਤਿਆਰ ਹੁੰਦੀ ਹੈ, ਕਿੱਦਾਂ ਦੇਖਦੇ ਹੋ ਕਿ ਬੱਚਿਆਂ ਦੇ ਵਿੱਚ ਉਤਸ਼ਾਹ ਕਿੱਦਾਂ ਦਾ?
ਮੈਨੂੰ ਤੇ ਇਸ ਟਾਈਮ ਬਹੁਤ ਵਧੀਆ ਲੱਗ ਰਿਹਾ, ਕਿਉਂਕਿ ਇੱਥੇ ਵੀ ਇੱਥੇ ਸਾਰੇ ਕਿਤੇ ਸਾਰੇ ਟੀਚਰ ਨੇ ਇਹੀ ਕਿਹਾ ਵਾ, ਸਾਡੇ ਸਾਰੇ ਟੀਚਰ, ਸਾਡਾ ਸਾਰਾ ਸਟਾਫ, ਉਹਨਾਂ ਨੇ ਇਹ ਕਿਹਾ ਕਿ ਗਰੀਨ ਦੀਵਾਲੀ ਮਨਾਉਣੀ ਹੈ, ਪਟਾਕੇ ਨਹੀਂ, ਜਿੰਨਾ ਪੋਲਿਊਸ਼ਨ ਹੋਏ ਉਹ ਚੀਜ਼ ਨਹੀਂ ਕਰਨੀ, ਜੋ ਵੀ ਹੈ ਗਰੀਨ ਦੀਵਾਲੀ ਮਨਾਉਣੀ ਹੈ। ਤੇ ਬਹੁਤ ਵਧੀਆ ਲੱਗ ਰਿਹਾ ਅੱਜ ਦੀਵਾਲੀ ਮਨਾਉਣਾ।
ਸੋ ਗੱਲਬਾਤ ਕੀਤੀ ਬੱਚਿਆਂ ਨਾਲ, ਬੱਚਿਆਂ ਨੇ ਵੀ ਕਿਹਾ ਕਿ ਸਾਡੇ ਟੀਚਰਸ ਜਿਹੜੇ ਮੈਮ ਨੇ ਉਹੀ ਸਾਡੇ ਮਾਤਾ ਪਿਤਾ ਨੇ ਤੇ ਉਹਨਾਂ ਦੀ ਆਗਿਆ ਦੇ ਨਾਲ ਤੇ ਉਹਨਾਂ ਦੇ ਆਸ਼ੀਰਵਾਦ ਨਾਲ ਜਿਹੜੀ ਹੈ ਰੰਗੋਲੀ ਤਿਆਰ ਕੀਤੀ ਜਾਂਦੀ ਹੈ। ਆਪਾਂ ਉੱਥੋਂ ਦੇ ਜਿਹੜੇ ਪ੍ਰਿੰਸੀਪਲ ਨੇ ਆਪਾਂ ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਜੀ। ਸੋ ਕੀ ਨਾਮ ਆ ਤੁਹਾਡਾ? ਸੋ ਮਹਾਰਾਜ ਜੀ, ਕਿੱਦਾਂ ਲੱਗਦਾ ਬੱਚਿਆਂ ਨੂੰ ਜਿਹੜੀ ਸਿੱਖਿਆ ਵਧੀਆ ਦਿੱਤੀ, ਅੱਜ ਫੇਰ ਉਹਨਾਂ ਨੇ ਪੁਰਾਤਨ ਸਮਾਂ ਜਿਹੜਾ ਯਾਦ ਕਰਾਤਾ, ਕਿਉਂਕਿ ਪਹਿਲਾਂ ਵੀ ਇੱਦਾਂ ਦੀਆਂ ਰੰਗੋਲੀਆਂ ਬਣਦੀਆਂ ਸੀਗੀਆਂ, ਘਰ ਦੇ ਵਿੱਚ ਗੋਹਾ ਜਿਹੜਾ ਫੇਰਦੇ ਸੀਗੇ, ਬਾਅਦ ਕੰਧਾਂ ਦੇ ਉੱਤੇ ਬਣਾਉਂਦੇ ਸੀਗੇ ਪੇਂਟਿੰਗ, ਅੱਜ ਫੇਰ ਉਹ ਯਾਦ ਕਰਾਤੀ ਤੁਹਾਡੇ ਬੱਚਿਆਂ ਵੱਲੋਂ ਤੁਹਾਡੇ ਸਦਕਾ।
ये भैया सिर्फ आज ही नहीं है, हम हर साल ऐसे ही अपने बच्चों में रंगोली का कंपटीशन जो है करते हैं और हमारे बच्चे जो है बढ़ चढ़ कर भाग लेते हैं।
ਇੱਕ ਮਿੰਟ ਬਸ। ਥੋੜਾ ਛੋਟਾ ਹੀ।
हर मैसेज उसमें कोई ना कोई रंगोली में देते हैं जो हमारी पब्लिक तक पहुंचता है और
ਦੋ ਮਿੰਟ ਲੈਣੇ, ਦੋ ਮਿੰਟ ਬਸ, ਦੋ ਮਿੰਟ ਲੈਣੇ।
ਸੋ
हमें गर्व है अपने बच्चों पे कि वो अपनी पब्लिक तक हर बात पहुंचाते हैं।
ਸੋ ਇੱਕ ਬੜਾ ਵਧੀਆ ਮੈਸੇਜ ਉਹਨਾਂ ਨੇ ਦਿੱਤਾ, ਬੇਟੀ ਬਚਾਓ ਬੇਟੀ ਪੜ੍ਹਾਓ, ਉਹ ਵੀ ਮੈਸੇਜ ਦਿੱਤਾ। ਹਰ ਇੱਕ ਤਰ੍ਹਾਂ ਦਾ ਹਰ ਇੱਕ ਰੰਗੋਲੀ ਦੇ ਵਿੱਚ ਕੋਈ ਨਾ ਕੋਈ ਮੈਸੇਜ ਦਿੱਤਾ। ਕੀ ਕਹਿਣਾ ਚਾਹੁੰਦੇ ਹੋ ਤੁਸੀਂ?
बिल्कुल भैया, हमारा पहला मेन मकसद ही यही होता है कि हम वो रंगोली बनाएं जिसका मैसेज जो है पूरी पब्लिक तक जा सके।
ਬਸ ਕਰੀਏ, ਜਾਣਾ ਨਾ। ਠੀਕ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਵੀ ਕਿਹਾ ਕਿ ਹਰ ਇੱਕ ਰੰਗੋਲੀ ਦੇ ਵਿੱਚ ਐਦਾਂ ਹੀ ਜਿਹੜਾ ਇਹ ਕੋਈ ਨਾ ਕੋਈ ਮੈਸੇਜ ਹੁੰਦਾ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹਦੇ ਨਾਲ ਦੀ ਨਾਲ ਰੰਗੋਲੀ ਵੀ ਜਿਹੜੀ ਬੱਚਿਆਂ ਵੱਲੋਂ ਬਣਾਈ ਜਾ ਰਹੀ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਫੇਰ ਪੁਰਾਤਨ ਸਮੇਂ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਦੇਖ ਸਕੋ। ਸੋ ਕੈਮਰਾ ਪਰਸਨ ਪਵਨ ਅਗਰਵਾਲ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।